ਸਹੀ ਰਹਿੰਦੇ ਵਾਲ। ਮੈਂ ਇੰਡੀਆ ਕੇ ਕਦੇ ਵੀ ਨਹੀਂ ਘਰੇ ਧੋਂਦੀ ਵਾਲ।
ਮੈਂ ਕਰ ਦਿੰਦੀ ਸਟੇਟ।
ਐਂਡ ਸਸਤੇ, ਬਹੁਤ ਸਸਤੇ ਨਾਲੇ ਬਾਹਰੋਂ ਪਾਗਲਾਂ ਵਾਂਗੂ ਇੱਥੇ ਆਪ ਹੀ ਲਾਣਾ ਆ ਕੁਛ। ਜਿਹੜੀ ਲਗਜ਼ਰੀ ਮਿਲਦੀ ਇੱਥੇ ਲੈ ਲਓ, ਉੱਥੇ ਤਾਂ ਆਪ ਹੀ ਕਰਨਾ।
ਹੂੰ।
ਹਨਾ?
ਸਹੀ ਗੱਲ ਆ, ਬਿਲਕੁਲ ਰਾਈਟ।
ਨਹੀਂ, ਮੈਂ ਇੱਥੇ ਮੈਂ ਘਰ ਨਹੀਂ ਧੋਂਦੀ ਵਾਲ।
ਮੈਂ ਵੀ ਧੋਣੇ ਆ।
ਆਜੋ ਚਲੋ, ਪਰ ਕੱਲ ਨੂੰ ਸਵੇਰੇ ਦੋਨੋਂ ਚਲੋਗੇ ਆਪਾਂ। ਨਾਲੇ ਮੈਂ ਪੈਡੀਕਿਉਰ ਕਰਨਾ।
ਜੇ ਨਾ ਜਾਵੇ ਸਾਜਨ ਨੂੰ ਲੈ ਤੇ ਤੂੰ ਚੱਲ ਜਿਓ ਦੋ ਜਣੇ ਸਾਜਨ ਨੂੰ।
ਇਹ ਨਹੀਂ ਨਹੀਂ ਇਹੀ ਲੈ ਕੇ ਜਾਣਗੇ, ਇਹੀ ਲੈ ਕੇ ਜਾਣਗੇ।
ਫਾਹਾ ਦੇ ਦੋ ਉਹਨੂੰ।
ਕੋਈ ਨਹੀਂ, ਨਾਲੇ ਪੈਡੀਕਿਉਰ ਕਰਨਾ ਹੈ ਮਮ ਦੇ ਵੀ ਤੇ ਮੈਂ ਵੀ। ਨਾਲੇ ਮੈਂ ਨੇਲਸ ਉਤਰਵਾਣੇ ਆ, ਪਰ ਮੇਰੇ ਤੋਂ ਕੰਮ ਨਹੀਂ ਹੁੰਦਾ। Please, welcome to marriage, married life.
ਚੰਗਾ ਭਲਾ ਪੱਠੇ ਪਾਉਂਦਾ ਹੁੰਦਾ ਸੀ, ਪਸ਼ੂਆਂ ਦੀ ਮੈਨੂੰ ਫਿਕਰ ਹੁੰਦੀ ਸੀ,
ਆ ਇੰਨਾ ਲੂਣ ਆ, ਮੈਂ ਫੜਾ ਲੈਣੀ।
ਮੈਨੂੰ ਰੱਜਿਆ ਹੀ ਨਹੀਂ ਉਹ ਗੁੱਡੀਆਂ ਚ ਕਿੱਥੇ ਮਿਰਚਾਂ ਦੀਆਂ ਕਾਰਬਨ ਡੋਲ ਵਾਲੇ
ਹੈਂ? ਹੁਣ ਮੈਨੂੰ ਹੁਣ ਆਹ ਕੰਮਾਂ ਤੇ ਤੁਸੀਂ
Yes.
ਉਹ ਚਵਾ।
ਤੇ ਉਹਦਾ ਛੜਿਆਂ ਵਾਲੀ ਜ਼ਿੰਦਗੀ ਵਧੀਆ। ਹਾਏ ਅੱਗ ਲੱਗ ਹੌਲੀ ਖਾ ਲਓ ਸਾਲਾ, ਕੋਈ ਮਗਰ ਪੈ ਗਿਆ
ਪਤਾ ਕੀ ਹੁੰਦਾ ਆ ਇਹਨੂੰ? ਪਤਾ ਕੀ ਕਹਿੰਦੇ ਆ ਇਹਨੂੰ?
ਪੇਟੀ ਲਿਆਉਣੀ ਆ।
ਪਤਾ ਕੀ ਕਹਿੰਦੇ ਆ? Side effects of marriage.
ਹੈ। ਪੰਜਾਬੀ ਚ ਦੱਸ
Marriage ਦੇ ਸਾਈਡ ਇਫੈਕਟਸ।
ਕੀ ਪਾਲਾ ਤੂੰ
ਮਾੜੇ।
ਮੈਰਿਜ ਦਾ ਫਾਇਦਾ
ਆਪਣੀਆਂ ਨੇ ਜਿਹੜੀ ਤੇਰਾ ਤਾਲੂਆ ਜਿਹੜਾ ਇਹ ਇਹਨੂੰ ਸਹੀ ਤਰੀਕੇ ਨਾਲ ਗੱਲ ਕਰ।
ਉਹ ਕਹਿੰਦੀ ਮੈਰਿਜ ਦਾ ਨੁਕਸਾਨ ਕ- ਫਾਇਦਾ ਦੱਸ।
ਸਾਈਡ ਇਫੈਕਟ ਸਹੀ ਹੁੰਦੇ ਆ।
ਮੈਨੂੰ ਤਾਂ ਕੋਈ ਫਾਇਦਾ ਕੁਛ ਲੱਝਿਆ ਨਹੀਂ ਇਹਦੇ ਵਿੱਚੋਂ।
ਮੈਨੂੰ ਵੀ ਨਹੀਂ ਲੱਗਿਆ।
ਕੀ ਤੂੰ ਜਾਣਾ ਮੇਰੇ ਨਾਲ ਗੋਹਾ ਗੋਹਾ ਚਕਾ, ਧਾਰਾ ਧੂਰਾ ਚਕਾ, ਪੱਠੇ ਫੇ ਪੱਠੀ ਵਜਾਊ, ਪੱਠੀ ਪੱਠੀ ਵਜਾਊ
ਉਹਦੇ ਚੁਕਾਇਆ ਸੀ। ਲੈ ਜਾਓ, ਤੁਹਾਡੇ ਕੋਲ ਤਾਂ ਲੈ ਕੇ ਜਾਣ ਦਾ ਟਾਈਮ ਹੈ ਨਹੀਂ।
ਅੱਜ ਪੱਠੇ ਅੱਜ ਪੱਠੇ ਵੱਢ
ਤੇ ਪਈ ਪੱਠੇ ਵੱਢ ਯਾਰ ਨਾਲ ਮੇਰੇ।
ਜਾਣਾ ਸੀ ਅੱਜ, ਗਏ ਮਾਂ। ਤੁਸੀਂ ਤਾਂ ਕਦੇ ਇੱਧਰ ਨੂੰ ਮੂੰਹ ਚੱਕ ਲਿਆ, ਕਦੇ ਉੱਧਰ ਨੂੰ, ਕਦੇ ਇਹਦਾ ਫੋਨ ਆ ਗਿਆ। ਤੁਸੀਂ ਡਿਸਟਰੈਕਟ ਹੋ ਜਾਂਦੇ ਆ, ਇਹ ਡਿਸਟਰੈਕਟ ਹੋ ਜਾਂਦੇ ਆ ਮਾੜੀ ਜਿਹੀ ਗੱਲ 'ਚ ਪੰਜ ਮਿੰਟ 'ਚ।
ਸਾਲਿਆ ਪੱਠੇ ਵੱਢਣੇ ਅਸੀਂ ਅੱਜ।
ਯਾ ਮੈਨੂੰ ਜ਼ਿੰਮੇਵਾਰੀਆਂ ਬਹੁਤ, ਡਿਪਰੈਸ਼ਨ 'ਚ ਚਲ ਜਾਂਦਾ ਮੈਂ ਛੇਤੀ।
ਇੱਕ ਪਤਾ ਕੀ ਕਰੋ, ਕੰਧ ਪਤਾ ਪਿੱਛੇ ਕੀ ਹੈ?
ਆਪ ਹੀ ਕਰਨਾ ਪੈਂਦਾ ਸਾਰਾ ਕੁਝ ਵਿਆਹ ਕਰਾ ਕੇ ਵੀ।
ਚੱਲ ਅਸੀਂ ਤੈਨੂੰ ਸਕੈਨਰ ਸੈਂਡ ਕਰਾਂਗੇ, ਸਾਨੂੰ ਪੈਸੇ ਪਾ ਦੇ। ਫਲੋਰੋ ਲਈਏ ਕਿ ਗ੍ਰੈਂ ਤੋਂ? ਮੈਨੂੰ ਤਾਂ ਫਲੋਰੋ ਲਈਏ ਨਾ।
ਓਏ, ਅੱਧਾ ਮੈਨੂੰ ਕਹਿੰਦਾ ਸੀ ਅੱਧਾ ਘੰਟਾ ਤੂੰ ਘੱਟ ਆਇਆ ਨਹੀਂ।
ਤੇ ਕੁਛ ਮੰਗਾਉਣਾ
ਜਾਨ ਲੈ ਲਓ ਕੱਲੇ ਜੀ ਦੀ, ਤਰਸ ਨਹੀਂ ਆਉਂਦਾ ਚਿਹਰੇ ਤੇ।
ਯਾ ਮਨਪ੍ਰੀਤ ਭਾਂਡੇ ਦਾ ਤੂੰ ਮਾਂਜੇ ਸਾਲ
ਆ? ਨਹੀਂ, ਛੋਟਾ ਆਣਾ ਤੋਂ ਮਜਾਣੇ ਐਵੇਂ ਲੱਗੀ ਸੀ, ਮੈਂ
ਮੈਂ ਕਿਹਾ ਸੀ ਛੋਟੋ ਨੂੰ।
ਹਾਂ ਤੂੰ
ਕਿਹਾ ਨਹੀਂ।
ਕੋਈ ਤਾਂ ਚਮਲਾ ਰਿਹਾ
ਯਾਰ ਕੰਮ ਦਾ
ਹਰਾਮ ਦੇ ਚਮਲਾਈ ਦਾ ਤੂੰ ਆ,
ਤੁਸੀਂ ਨਹੀਂ।
ਮੈਂ ਕੀ ਤੈਨੂੰ ਲਾਈ।
ਤੂੰ ਆਪ ਹੀ ਮੂਹਰੇ ਹੋ ਹੋ ਕੇ ਭਾਂਡੇ ਧੋਣਾ।
ਤੂੰ ਸਬਜ਼ੀਆਂ ਬਣਾ ਬਣਾ ਦਿੰਦਾ ਉਹਨੂੰ।
ਚੱਲ ਉਹ ਗੱਲ ਵੱਖਰੀ ਆ।
ਉਹ ਕਿੱਦਾਂ ਵੱਖਰੀ ਆ?
ਉਹ ਭਾਂਡੇ
ਭਾਂਡੇ ਤੂੰ ਮਾਂਜ, ਮੇਰੀ ਉਹਦੀ ਨੂੰ ਸਾਰੇ ਮਾਂਜ ਕੇ ਰੱਖੀ, ਕਲੀਨ ਕਰੀ ਮੇਰੀ ਆਉਂਦੀ ਨਾਲ ਸਾਰਾ ਕਲੀਨ ਹੋਵੇ। ਓਹੋ, ਤੇਰੀ ਮਾਂ ਬੜੀ ਖੁਸ਼ ਹੋ ਗਈ। ਛੋਟੋ ਆਂਦੀ ਉਹਨਾਂ ਆਪੇ ਕਰ ਲੈਣਾ।
ਤੂੰ ਤਾਂ ਸਾਰੀ ਉਮਰ ਖੁਸ਼ ਹੀ ਨਹੀਂ ਹੋਏ, ਸਾਰੀ ਉਮਰ ਤਾਂ ਪਸ਼ੂਆਂ 'ਚ ਕੱਢ ਦਿੱਤੀ। ਲਾਤੀ
ਵੱਡੇ ਮਿਸਤਰੀ
ਪੂਟ ਤੇਰਾ ਉਸਤਾਦ ਆ ਮੇਰਾ ਭਰਾ, ਕੋਈ ਹੋਰ ਕੰਮ ਸਿੱਖ ਲਓ।
ਇਹਨੇ ਇਹਨੇ ਟੂਬ ਪੁੱਠੀ ਲਾਤੀ, ਬਾਹਰ ਸ਼ਿਕੰਜਾ ਭਾਂਡਿਆਂ ਵਾਲਾ ਉਹ ਪੁੱਠਾ ਲਾ ਗਿਆ ਸੀ।
ਤੂੰ ਪੁੱਠੀ ਲਾਤੀ।
ਚਲਾਇਆ ਮੇਰਾ ਭਰਾ।
ਉਹ ਮੇਰਾ ਭਰਾ ਕਦੇ ਹੋਦਰੇ ਕੋ ਕੰਮ ਭਾਂਡਿਆਂ ਦੇ ਨਾਮ ਲਿਖਣ ਵਾਲਾ ਹੀ ਕੰਮ ਸਿੱਖ ਲਾ। ਬਿਜਲੀ ਦਾ ਕੰਮ ਤੇਰੇ ਉਸਤਾਦ ਦੇ ਪੱਲੇ ਨਹੀਂ ਪਿਆ, ਤੇਰੇ ਕਿੱਥੋਂ ਪੈ ਜਾਊਗਾ? ਆ ਟਾਸਕ ਆ ਆ ਬੱਟ ਦੇ ਉੱਤੇ ਤੁਰਨਾ ਤਾਂ ਉਹ ਉੱਪਰੇ ਹੈ ਲੱਗੀ ਸ਼ਰਤ ਆ। ਇਹ ਇਧਰਲੀ ਤੇ ਚੱਲ ਤੇ ਤੋਂ ਨਹੀਂ ਤੁਰਨਾ, ਇਧਰਲੀ ਤੇ ਤੁਰਨਾ। ਨਹੀਂ ਨਹੀਂ, ਆ ਇਧਰ ਖੱਬੀ ਬੱਟ ਤੇ ਨਹੀਂ ਗਿਰਗੀ, ਕੋਈ ਗੱਲ ਨਹੀਂ, ਪੰਚ ਗਿਰਗੀ, ਚੱਲ ਕੋਈ ਨਹੀਂ।
ਚੱਲ ਚੱਲ ਸਟਾਰਟ। ਦੇਖਣਾ ਬੱਟ ਤਾਂ ਤੁਰ ਪੈਂਦੀ ਐ। ਏ ਬੱਲੇ ਤੇਰੇ, ਉਹ ਪਰਲੀ ਬੱਟ ਤੇ ਹੋ ਜਾ ਇਦਾਂ ਹੀ। ਏ ਆਹ ਕਹਿ ਨਹੀਂ ਨਹੀਂ ਪੱਕੀ ਆ ਬੱਟ, ਚੱਲ ਚੱਲ।
ਉਹ ਕੱਚੀ ਵਾਲੀ ਹੈ। ਉਹ ਜਾਣ ਕੇ ਕਹਿੰਦੀ ਕੱਚੀ।
ਨਹੀਂ ਨਹੀਂ, ਸੱਚੀ ਸੱਚੀ ਸੱਚੀ। ਚੱਲ ਹੁਣ ਇਹਦੇ ਤੇ ਤੁਰ ਕੇ ਦਿਖਾ। ਓ ਬੱਲੇ ਜੀਓ ਮੋਤੀ, ਓ ਬੱਲੇ ਸਹੀ ਆ। ਓ ਹੁਣ ਚਾਚੇ ਨੇ ਗਾਲਾਂ ਕੱਢਣੀਆਂ, ਉਹ ਤੋੜਤਾ ਬੰਨਾ।
ਕਹੀ ਲੈ ਕੇ ਮੈਂ ਕਰਾਂ ਸਰ।
ਜਾ ਕਹੀ ਲੈ ਕੇ ਆ, ਸੈੱਟ ਕਰ ਦੇ। ਚੱਲ ਇੱਥੇ ਤੁਰ ਕੇ ਤਾਂ ਦਿਖਾ।
ਤੂੰ ਕਰਿਆ।
ਢੇਰ ਤੇ ਤੁਰ, ਢੇਰ ਢੇਰ ਤੇ ਢੇਰ ਤੇ।
ਏ।